ਤੇ ਵੀਰੋ, ਇੱਕ ਹੋਰ ਆਪਣੀ ਗਾਂ ਦਾ ਸੂਆ ਪਿਆਗਾ, ਤੇ ਪਹਿਲਾਂ ਤੁਹਾਨੂੰ ਆਪਾਂ ਅਡਰ ਦਿਖਾਈਏ ਇਹਦਾ। ਤੇ ਵੀਰੋ, ਹੈਗੀ ਆ Tag no 45, ਤੇ ਪਿਛਲੇ ਸੂਏ ਇਹਨੇ ਆਪਾਂ ਨੂੰ 45 ਲੀਟਰ ਦੁੱਧ ਦਿੱਤਾ ਸੀਗਾ। ਤੇ ਵੀਰੋ, ਇਹਦਾ ਜਿਹੜਾ ਬੱਚਾ ਹੈਗਾ ਉਹ ਵੀ ਤੁਹਾਨੂੰ ਦਿਖਾਉਣੇ ਆਪਾਂ। ਤੇ ਆਹ ਸੀ ਇਹਦਾ ਬੱਚਾ। ਤੇ ਭਰਾਵੋ, ਜਿਹੜੀ ਇਹ Tag no 45 ਹੈਗੀ, ਇਹ ਗਾਂ ਆਪਾਂ ਨੇ ਕਰਤੀ ਸੇਲ। ਇਹ ਆਪਾਂ 4-5 ਦਿਨਾਂ ਤੱਕ ਭੇਜਾਂਗੇ। 4-5 ਦਿਨ ਆਪਾਂ ਹੋਰ ਘਰੇ ਰੱਖਾਂਗੇ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਭੇਜ ਦਾਂਗੇ। ਬਾਕੀ ਵੀਰੋ, ਤੁਹਾਨੂੰ ਆਪਾਂ ਦਿਖਾਉਣੇ ਆਗੇ ਅਡਰ। ਤੇ ਜਿਹੜੀ ਮੇਨ ਆ ਭਰਾਵੋ, ਦੇਖੋ ਤੁਸੀਂ, ਕੋਈ ਸਵੈਲਿੰਗ ਜਾਂ ਕੋਈ ਵੀ ਭਲ ਨਹੀਂ ਹੈਗੀ ਇਹਦੇ ਵਿੱਚ। ਤੇ ਨਾਲੇ ਅਡਰ ਦੇਖੋ ਤੁਸੀਂ, ਮਤਲਬ ਕਿੰਨਾ ਵਧੀਆ ਸ਼ੇਪ 'ਚ ਬਣਿਆ ਹੋਇਆ ਹੈਗਾ।